ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅਰਦਾਸ ਬੁਟੀਕ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਭੈਣਾਂ ਲਈ ਲੈ ਕੇ ਆਈ ਹਾਂ ਬਹੁਤ ਹੀ ਜ਼ਿਆਦਾ ਸੋਹਣੇ Hand work ਦੇ ਸੂਟ, ਤੇ ਜਿਹੜੇ ਕਿ ਆਪਣੀ ਕਨੇਡਾ ਵਾਲੀ ਭੈਣ ਨੂੰ ਜਾ ਰਹੇ ਹੈ ਜੀ। ਤੇ ਤੁਸੀਂ ਵੀ ਆਡਰ ਕਰ ਸਕਦੇ ਹੋ ਦਿੱਤੇ ਗਏ WhatsApp number ਤੇ। ਤੇ ਸੂਟ ਦਿਖਾਵਾਂਗੇ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਸਕਰੀਨਸ਼ਾਟ ਭੇਜ ਕੇ ਸਾਰਾ ਪੁੱਛ ਕੇ ਆਡਰ ਕਰ ਸਕਦੇ ਹੋ। ਬਿਲਕੁਲ ਵਾਜਬ ਰੇਟ ਤੇ ਤੁਹਾਨੂੰ ਜਿਹੜੇ ਸੂਟ ਹੈ ਰੈਡੀ ਕਰਕੇ ਦਿੱਤੇ ਜਾਣਗੇ। ਇਹ ਆਪਾਂ ਸਟਿਚਿੰਗ ਕਰਾ ਲਈ ਹੈ ਇਹਨਾਂ ਦੀ ਤੇ ਲਾਵਾਂਗੇ ਆਪਾਂ ਇਹਨਾਂ ਦਾ ਪਾਰਸਲ। ਤੇ ਉਦੋਂ ਪਹਿਲਾਂ ਆਪਾਂ ਵੀਡੀਓ ਬਣਾ ਰਹੇ ਹਾਂ ਭੈਣਾਂ ਨੂੰ ਦਿਖਾਉਣ ਦੇ ਲਈ। ਪਲੀਜ਼ ਜਿਹੜੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ 2500 ਸਬਸਕ੍ਰਾਈਬਰ ਪੂਰੇ ਹੋਣ ਤੇ ਆਪਾਂ ਲੱਕੀ ਡਰਾਅ ਰੱਖਿਆ ਹੋਇਆ, ਉਹਦੇ 'ਚ ਤੁਹਾਡਾ ਫੋਨ ਨੰਬਰ ਸ਼ਾਮਲ ਕਰਾਂਗੇ। ਸਾਨੂੰ ਦਿੱਤੇ ਗਏ WhatsApp number ਤੇ ਸਕਰੀਨਸ਼ਾਟ ਹੈ ਜਿਹੜਾ ਭੇਜ ਦਿਓ। ਬਾਕੀ ਜਿਹੜੀ ਮੇਰੀ ਪਹਿਲਾਂ ਤੋਂ ਇੰਨੀ ਜ਼ਿਆਦਾ ਭੈਣਾਂ ਸਪੋਰਟ ਕਰ ਰਹੀਆਂ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਆਸ ਕਰਦੀ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਮੇਰੀ ਸਪੋਰਟ ਹੈ ਜਿਹੜੀ ਕਰਦੇ ਰਹੋਗੇ। ਚਲੋ ਜੀ, ਫਿਰ ਆਪਾਂ ਵੀਡੀਓ ਸ਼ੁਰੂ ਕਰੀਏ ਸੋਹਣੇ ਸੋਹਣੇ ਸੂਟਾਂ ਦੇ ਨਾਲ। ਹਾਂਜੀ, ਵੀਡੀਓ ਦਾ ਤੁਸੀਂ ਪਹਿਲਾ ਸੂਟ ਵੇਖੋ, ਟੋਟਲੀ ਹੈਂਡ ਦੇ ਵਿੱਚ ਰਹੂਗਾ। ਮਾਊਸ ਜਿਹਾ ਕਲਰ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ, Hand work ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਸਾਰਾ ਇਸ ਤਰ੍ਹਾਂ ਚਾਕਾਂ ਦਾ ਕੰਮ ਹੋਇਆ, ਘੇਰੇ ਤੇ ਕੰਮ ਹੋਇਆ, ਨਾਲ ਇਸ ਤਰ੍ਹਾਂ ਕਲੀਆਂ ਜਾਂਦੀਆਂ ਜੀ। ਤੇ ਇਸੇ ਤਰ੍ਹਾਂ ਮੈਰੂਨ ਕਲਰ ਦਾ ਪੈਚ ਲੱਗ ਕੇ ਬਾਜੂ ਤੇ ਵਰਕ ਹੋਇਆ। ਤੇ ਗਲਾ ਆਪਾਂ ਇਸ ਤਰ੍ਹਾਂ ਬਟਨਾਂ ਦੇ ਨਾਲ ਹੈ ਜਿਹੜਾ ਬਹੁਤ ਹੀ ਸੋਹਣਾ ਰੈਡੀ ਕਰਵਾਇਆ। ਤੇ ਨਾਲ ਚਾਕਾਂ ਦੇ ਇਸ ਤਰ੍ਹਾਂ ਮੈਰੂਨ ਕਲਰ ਦੀ ਤੇ ਗੋਲਡਨ ਫਿਨਿਸ਼ਿੰਗ ਪੱਟੀ ਦਿੱਤੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਇਹ ਸੂਟ ਹੈ ਜਿਹੜਾ ਬਣ ਕੇ ਰੈਡੀ ਹੋਇਆ। ਤੇ ਜੇ ਆਪਾਂ ਫੈਬਰਿਕ ਦੀ ਗੱਲ ਕਰੀਏ ਤਾਂ ਇਹ ਬਟਰ ਸਿਲਕ ਦੇ ਵਿੱਚ ਰਹੂਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ। ਜੇ ਥੋੜ੍ਹਾ ਜਿਹਾ ਸਟੱਫ ਤੇ ਆਪਾਂ ਪੈਸੇ ਜ਼ਿਆਦਾ ਲਾਉਂਦੇ ਹਾਂ ਤਾਂ ਸਟੱਫ ਵੀ ਬਹੁਤ ਸੋਹਣਾ ਮਿਲਦਾ ਜੀ ਆਪਾਂ ਨੂੰ ਫਿਰ। ਤੇ ਇਸ ਤਰ੍ਹਾਂ ਇਹ ਭੈਣ ਨੇ ਆਪਾਂ ਤੋਂ ਪੈਂਟ ਪਲਾਜੋ ਲਿਖਵਾਇਆ ਹੋਇਆ। ਇਹ ਰਹੇਗਾ ਪਲਾਜੋ ਇਸ ਤਰ੍ਹਾਂ ਬੈਲਟ ਵਾਲਾ, ਤੇ ਨਾਲ ਹੀ ਇਹਦਾ ਜਿਹੜਾ ਦੁਪੱਟਾ ਹੈ ਪਿਓਰ ਕਮਲ ਚਨੌਨ ਚ ਰਹੇਗਾ। ਦੁਪੱਟੇ ਨੂੰ ਲੇਸਿਸ ਦੇ ਨਾਲ ਆਪਾਂ ਇਸ ਤਰ੍ਹਾਂ ਰੈਡੀ ਕਰਵਾਇਆ ਹੋਇਆ। ਬਹੁਤ ਹੀ ਜ਼ਿਆਦਾ ਸੋਹਣੀ ਨਾਲ ਮੈਚ ਕਰਦੀ ਸਿੱਪੀਆਂ ਵਾਲੀ ਲੇਸ ਦਿੱਤੀ ਹੋਈ ਹੈ ਤੇ ਇਸ ਤਰ੍ਹਾਂ ਤਿੰਨ ਕਲੀਆਂ ਜਾਂਦੀਆਂ ਜੀ। ਤੁਸੀਂ ਇਹ ਵਾਲਾ ਕੰਮ ਹੈ ਜਿਹੜਾ ਕਿਸੇ ਵੀ ਸੂਟ ਫੈਬਰਿਕ ਤੇ, ਕਿਸੇ ਵੀ ਕਲਰ ਤੇ ਕੰਟਰਾਸਟ ਦੇ ਸਾਥੋਂ ਰੈਡੀ ਕਰਵਾ ਸਕਦੇ ਹੋ। ਸਕਰੀਨਸ਼ਾਟ ਲੈ ਲਿਓ ਜੀ, ਸਕਰੀਨਸ਼ਾਟ ਲੈ ਕੇ ਸਾਡੇ ਤੋਂ ਜਿਹੜਾ ਸੂਟ ਹੈ ਉਹ ਰੈਡੀ ਕਰਵਾ ਸਕਦੇ ਹੋ ਤੇ ਸਾਨੂੰ ਆਰਡਰ WhatsApp ਤੇ ਕਰ ਸਕਦੇ ਹੋ ਤੇ ਸਾਰਾ ਰੇਟ ਵਗੈਰਾ ਸਾਡੇ ਤੋਂ ਪੁੱਛ ਸਕਦੇ ਹੋ ਜੀ। ਟੋਟਲੀ ਹੈਂਡ ਦੇ ਵਿੱਚ ਰਹੂਗਾ, ਪੂਰੀ ਫਿਨਿਸ਼ਿੰਗ ਵਾਲਾ ਕੰਮ ਰਹੂਗਾ। ਕੰਮ ਕਦੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਨਹੀਂ ਮਿਲੂਗਾ ਤੇ ਨਾ ਹੀ ਤੁਹਾਨੂੰ ਕਦੇ ਕੱਪੜਾ ਡੁਪਲੀਕੇਟ ਮਿਲੂਗਾ। ਹਮੇਸ਼ਾ ਬ੍ਰਾਂਡ ਦਾ ਵਧੀਆ ਮਿਲਦਾ ਆਪਣੇ ਕੋਲੇ ਕੱਪੜਾ ਹੁੰਦਾ।
ਹਾਂਜੀ, ਵੀਡੀਓ ਦਾ ਅਗਲਾ ਸੂਟ ਵੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਇਸ ਤਰ੍ਹਾਂ ਰੈਡੀ ਹੋਇਆ। ਸਾਰਾ ਫਰੰਟ ਕਲੀਆਂ ਜਾਂਦੀਆਂ, ਸਾਰਾ ਇਸ ਤਰ੍ਹਾਂ ਘੇਰ ਦਾ ਕੰਮ ਹੋਇਆ, ਵਿੱਚ ਬੂਟੀ ਦਿੱਤੀ ਗਈ ਹੈ ਤੇ ਕੰਟਰਾਸਟ ਜਿਹੜਾ ਆਪਾਂ ਰੱਖਿਆ ਨਾਲ ਪਿੰਕ ਗਜਰੀ ਜਿਹਾ ਸ਼ੇਡ ਹੈ ਜੀ ਆਪਣਾ, ਇਹ ਸ਼ਿਮਰ ਦਾ ਫੈਬਰਿਕ ਰਹੇਗਾ ਤੇ ਨਾਲ ਮਜੰਟਾ ਕਲਰ ਦਾ ਇਸ ਤਰ੍ਹਾਂ ਥ੍ਰੈਡ ਲੱਗਿਆ ਹੋਇਆ। ਬਾਕੀ ਸਾਰਾ ਕੱਟ ਦਾਣੇ ਦਾ, ਮੋਤੀ ਦਾ ਇਸ ਤਰ੍ਹਾਂ ਸਾਰਾ ਕੰਮ ਹੋਇਆ ਜੀ। ਨਾਲ ਗਲਾ ਵੇਖੋ ਕਿੰਨਾ ਜ਼ਿਆਦਾ ਸੋਹਣਾ ਇਹਦਾ ਗਲਾ ਰੈਡੀ ਹੋਇਆ। ਬਾਜੂ ਤੇ ਵੀ ਇੰਨਾ ਸੋਹਣਾ ਕੰਮ ਆਏਗਾ, ਬਹੁਤ ਹੀ ਹੈਵੀ ਲੁੱਕ 'ਚ ਸੂਟ ਰੈਡੀ ਹੋਇਆ। ਨਾਲ ਇਹ ਭੈਣ ਨੇ ਦਿਖਾਇਆ ਜੀ ਪਲਾਜੋ ਤੇ ਪੈਂਟ ਪਲਾਜੋ ਇਸ ਤਰ੍ਹਾਂ ਸਾਰਾ ਪਾਕਟ ਵਾਲਾ ਰੈਡੀ ਹੋਇਆ। ਨਾਲ ਜੇ ਵਰਕ ਦੀ ਗੱਲ ਕਰੀਏ ਤਾਂ ਪਲਾਜ਼ੋ ਦੇ ਪੌਂਚਿਆਂ ਤੇ ਇਸ ਤਰ੍ਹਾਂ ਵਰਕ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਵਰਕ ਦੀ ਫਿਨਿਸ਼ਿੰਗ ਨੇੜੇ ਤੋਂ ਦੇਖ ਲਓ ਜੀ। ਇਹ ਸ਼ਿਮਰ ਫੈਬਰਿਕ ਤੇ ਹੋਇਆ ਰੈਡੀ। ਤੁਸੀਂ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਤੇ ਸਾਨੂੰ ਦਿੱਤੇ ਗਏ WhatsApp number ਤੇ ਸਕਰੀਨਸ਼ਾਟ ਭੇਜ ਕੇ ਤੇ ਦੱਸ ਸਕਦੇ ਹੋ ਜੀ ਸਾਰਾ ਆਪਦਾ ਤੇ ਸੂਟ ਆ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਬੈਕ ਤੇ ਇਸ ਤਰ੍ਹਾਂ ਆਪਾਂ ਲਟਕਣ ਦਿੱਤੇ ਹੋਏ ਆ। ਤੱਕ ਸੂਟ ਆ ਜਿਹੜੇ ਆਪਾਂ ਸਟਿਚ ਕਰਵਾ ਕੇ ਵੀ ਦੇ ਦਿੰਦੇ ਆ, ਪਰ ਭੈਣਾਂ ਦਾ ਜਿਹੜਾ ਨਾਪ ਹੈ ਉਹ ਪਰਫੈਕਟ ਭੇਜਿਆ ਹੋਵੇ ਜੀ, ਫਿਰ ਕੋਈ ਕੰਪਲੇਂਟ ਨਹੀਂ ਆਉਂਦੀ। ਬਿਲਕੁਲ ਸੇਮ ਡਿਟੋ ਉਸ ਤਰ੍ਹਾਂ ਦਾ ਤੁਹਾਡਾ ਸੂਟ ਹੈ ਜਿਹੜਾ ਰੈਡੀ ਕਰਵਾ ਦਿਆਂਗੇ, ਵਿਦ ਸਟਿਚਿੰਗ ਵੀ ਭੇਜ ਦਿਆਂਗੇ ਤੁਹਾਨੂੰ ਰੈਡੀ ਕਰਵਾ ਕੇ। ਤੇ ਨਾਲ ਆਪਾਂ ਇਹਦੇ ਪਿਓਰ ਔਰਗੈਂਜਾ 'ਚ ਸੌਫਟ ਬਿਲਕੁਲ ਫੀਲ ਕਰ ਸਕਦੇ ਹੋ ਰੱਖਿਆ ਦੁਪੱਟਾ, ਜਿਹਨੂੰ ਇਸ ਤਰ੍ਹਾਂ ਕਿਰਨ ਵਾਲੀ ਲੇਸ ਦਿੱਤੀ ਹੋਈ ਹੈ ਤੇ ਨੀਚੇ ਮਜੰਟਾ ਰੰਗ ਦੀ ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਬਣ ਕੇ ਰੈਡੀ ਹੋਇਆ। ਵੀਅਰ ਕੀਤਾ ਵੀ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਬਹੁਤ ਸੋਹਣਾ ਲੱਗਦਾ ਜੀ। ਇਹ ਤੋਂ ਪਹਿਲਾਂ ਵੀ ਅਸੀਂ ਦੋ ਤਿੰਨ ਵਾਰੀ ਇਹ ਜਿਹੜਾ ਡਿਜ਼ਾਈਨ ਹੈ ਰੈਡੀ ਕਰਵਾਇਆ। ਬਹੁਤ ਜ਼ਿਆਦਾ ਸੋਹਣਾ ਇਹ ਸੂਟ ਹੈ ਜਿਹੜਾ ਲੱਗਦਾ। ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਇਹ ਸਾਰਾ ਕੰਮ ਸ਼ਰਟ ਤੇ ਰਹੂਗਾ ਇਸ ਤਰ੍ਹਾਂ, ਪੂਰੀਆਂ ਹੈਵੀ ਬਾਜੂ ਰਹਿਣਗੀਆਂ, ਵਿੱਚ ਬੂਟੀ ਰਹੂਗੀ ਮੋਤੀਆਂ ਦੀ। ਇਸ ਤਰ੍ਹਾਂ ਜੀ ਸਾਰਾ ਚੌਕਾਂ ਦਾ ਕੰਮ ਆ ਜਾਊਗਾ, ਘੇਰੇ ਦਾ ਕੰਮ ਆ ਜਾਊਗਾ। ਬਹੁਤ ਹੀ ਹੈਵੀ ਲੁੱਕ ਦਾ ਸੂਟ ਹੈ ਜਿਹੜਾ ਬਣ ਕੇ ਇਹ ਰੈਡੀ ਹੁੰਦਾ। ਤੁਸੀਂ ਅਗਲਾ ਸੂਟ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ। ਪਹਿਲਾਂ ਤਾਂ ਇਹਦਾ ਕਲਰ ਹੈ ਜੀ, ਇਹ ਆਪਾਂ ਡਾਈਏਬਲ ਫੈਬਰਿਕ ਲੈ ਕੇ ਡਾਈ ਕਰਵਾਇਆ। ਭੈਣ ਨੇ ਇਹ ਵਾਲੇ ਕਲਰ ਦੀ ਪਿਕ ਭੇਜੀ ਸੀ ਆਪਾਂ ਨੂੰ, ਤਾਂ ਉਸ ਤਰ੍ਹਾਂ ਦਾ ਜਿਹੜਾ ਹੈਗਾ ਕਲਰ ਆਪਾਂ ਇਹ ਡਾਈ ਕਰਵਾਇਆ। ਤੇ ਜੇ ਫੈਬਰਿਕ ਦੀ ਗੱਲ ਕਰਾਂ ਤਾਂ ਇਹ ਸੂਟ ਦਾ ਫੈਬਰਿਕ ਰਹੇਗਾ ਜੀ ਇਹ ਸਾਟਨ ਔਰਗੈਂਜਾ ਦੇ ਵਿੱਚ ਬਿਲਕੁਲ ਸੌਫਟ। ਤੇ ਇਸ ਤਰ੍ਹਾਂ ਇਹਦੀ ਸ਼ਰਟ ਤੇ ਵੀ ਸਾਰੀ ਤੇ ਵਰਕ ਹੋਇਆ ਜੀ ਤੇ ਨਾਲ ਬਾਟਮ ਤੇ ਵਰਕ ਦੇਖੋ ਤੁਸੀਂ, ਇਸ ਤਰ੍ਹਾਂ ਹੀ ਸਾਰਾ ਸ਼ਰਟ ਤੇ ਹੋਇਆ, ਬਾਜੂ ਤੇ ਹੋਇਆ ਕੰਮ। ਤੇ ਨਾਲ ਜਿਹੜਾ ਹੈਗਾ ਦੁਪੱਟਾ ਇਸ ਦਾ ਬਹੁਤ ਹੀ ਹੈਵੀ ਹੋਇਆ, ਦੇਖ ਸਕਦੇ ਹੋ ਤੁਸੀਂ, ਹੈਵੀ ਲੁੱਕ ਦਾ, ਚਾਰੇ ਪਾਸੇ ਇਸ ਤਰ੍ਹਾਂ ਦਾ ਕੰਮ ਹੋਇਆ, ਨਾਲ ਮਜੰਟਾ ਕਲਰ ਦੀ ਦੇ ਕੇ ਪੈਚ ਵਾਲੀ ਪੱਟੀ ਤੇ ਉੱਪਰ ਸਾਰਾ ਇਸ ਤਰ੍ਹਾਂ Hand work ਹੋਇਆ। ਟੋਟਲੀ ਜਿਹੜਾ ਕੰਮ ਹੈ ਹੈਂਡ ਦਾ। ਤੇ ਫਿਨਿਸ਼ਿੰਗ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ, ਫਿਨਿਸ਼ਿੰਗ ਦੇਖੋ ਜੀ ਸਾਡੇ ਕੰਮ ਦੀ। ਤਾਂ ਦੁਪੱਟੇ ਦੇ ਫੈਬਰਿਕ ਦੀ ਗੱਲ ਕਰਾਂ, ਇਹ ਵੀ ਇਹਦੇ ਨਾਲ ਹੀ ਮੈਚ ਕਰਦਾ। ਚਨੋਨ ਔਰਗੈਂਜਾ ਜਿਹੜਾ ਫੈਬਰਿਕ ਨਿਊ ਆਇਆ, ਉਹਦਾ ਦੁਪੱਟਾ ਰਹੇਗਾ, ਬਿਲਕੁਲ ਬਰਾਬਰ ਉਸੇ ਤਰ੍ਹਾਂ ਦੀ ਸ਼ਾਈਨ ਕਰਦਾ। ਬਹੁਤ ਹੀ ਫੀਲ ਤੁਸੀਂ ਕਰ ਸਕਦੇ ਹੋ, ਦੁਪੱਟਾ ਬਹੁਤ ਸੋਹਣਾ ਜੀ, ਪਿਓਰ 'ਚ ਸਾਟਨ ਔਰਗੈਂਜਾ ਦਾ ਦੁਪੱਟਾ ਬਚਦਾ ਇਹ। ਤਾਂ ਇਹ ਆਪਾਂ ਸੂਟ ਦੇ ਨਾਲ ਹੀ ਡਾਈ ਕਰਵਾ ਕੇ ਇਸ ਤਰ੍ਹਾਂ ਰੈਡੀ ਕਰਵਾਇਆ। ਤੇ ਇੰਨੇ ਹੈਵੀ ਲੁੱਕ ਦੇ ਸੂਟ ਹੈ ਜਿਹੜੇ ਤੁਸੀਂ ਵੀ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਤੇ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਕਰਵਾ ਸਕਦੇ ਹੋ। ਤਾਂ ਬਹੁਤ ਹੀ ਜ਼ਿਆਦਾ ਸੋਹਣਾ ਇਹ ਸੂਟ ਹੈ ਜਿਹੜਾ ਰੈਡੀ ਹੋਇਆ ਤੇ ਹੈਵੀ ਵੀ ਬਹੁਤ ਹੈ ਜੀ, ਬਹੁਤ ਸੋਹਣਾ ਸੂਟ ਹੈ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਵਾਜਬ ਰੇਟ ਤੇ ਕਰਵਾਉਣ ਦੇ ਲਈ ਰੈਡੀ, ਤੁਸੀਂ ਸਾਡੇ ਦਿੱਤੇ ਗਏ WhatsApp number ਤੇ ਅਰਦਾਸ ਬੁਟੀਕ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ ਤੇ ਇਦਾਂ ਦੇ ਸੋਹਣੇ ਸੋਹਣੇ ਸੂਟ ਹੈ ਜਿਹੜੇ ਭੈਣਾਂ ਰੈਡੀ ਕਰਵਾ ਸਕਦੀਆਂ। ਹਾਂਜੀ, ਵੀਡੀਓ ਦਾ ਅਗਲਾ ਸੂਟ ਦੇਖੋ, ਇਹ ਬਲੈਕ ਕਲਰ ਹੈ ਜੀ, ਸ਼ਾਇਦ ਵੀਡੀਓ 'ਚ ਉਵੇਂ ਪ੍ਰੋਪਰ ਨਹੀਂ ਆ ਰਿਹਾ। ਬਹੁਤ ਹੀ ਜ਼ਿਆਦਾ ਸੋਹਣਾ ਇਹ ਸੂਟ ਆਪਾਂ ਲੇਸਿਸ ਦੇ ਨਾਲ ਹੀ ਰੈਡੀ ਕਰਵਾਇਆ। ਇਸ ਤਰ੍ਹਾਂ ਕਲੀਆਂ ਵਾਲਾ ਫਰਾਕ ਸੂਟ ਬਹੁਤ ਹੀ ਜ਼ਿਆਦਾ ਸੋਹਣਾ, ਤੇ ਬਟਨ ਦੇ ਕੇ ਇਸ ਤਰ੍ਹਾਂ ਗਲਾ ਇਹਦਾ ਰੈਡੀ ਕਰਿਆ ਤੇ ਨਾਲ ਹੀ ਆਪਾਂ ਇਸ ਤਰ੍ਹਾਂ ਇਹਦੇ ਲਟਕਣ ਦਿੱਤੇ ਆ। ਬਾਜੂ ਤੇ ਵੀ ਇਸ ਤਰ੍ਹਾਂ ਲੇਸ ਦਾ ਕੰਮ ਆ ਗਿਆ ਤੇ ਨਾਲ ਆਪਾਂ ਇਹਦੇ ਸਟਰੇਟ ਸਲਵਾਰ ਰੱਖੀ ਹੈ। ਜੇ ਆਪਾਂ ਇਹਦੇ ਦੁਪੱਟੇ ਦੀ ਗੱਲ ਕਰੀਏ ਤੇ ਦੁਪੱਟਾ ਰਹੇਗਾ ਸੈਮੀ ਚਨੌਨ ਦੇ ਵਿੱਚ। ਸੂਟ ਦਾ ਫੈਬਰਿਕ 80 ਗ੍ਰਾਮ ਕਰੇਪ ਦੇ ਵਿੱਚ ਹੈ ਜੀ, ਵਧੀਆ ਵਾਲੀ ਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ। ਸੈਮੀ ਦੇ ਦੁਪੱਟੇ ਵੀ ਜਿਹੜੇ ਹੁੰਦੇ ਆ ਆਪਣੇ ਕੋਲੇ ਚਨੌਨ ਦੇ, ਬਹੁਤ ਜ਼ਿਆਦਾ ਸੋਹਣੇ ਹੁੰਦੇ ਆ ਜੀ। ਦੇਖੋ, ਇਸ ਤਰ੍ਹਾਂ ਕਿਰਨ ਗੋਟਾ ਦੇ ਕੇ ਇਹਨੂੰ ਦੁਪੱਟੇ ਨੂੰ ਨਾਲ ਰੈਡੀ ਕੀਤਾ ਹੈ। ਸਿੰਪਲ ਸੋਬਰ ਜਿਹੀ ਲੁੱਕ ਦਾ ਇਹ ਸੂਟ ਹੈ ਜਿਹੜਾ ਰੈਡੀ ਹੋਇਆ। ਤੁਸੀਂ ਵੀ ਇਸ ਤਰ੍ਹਾਂ ਦੇ ਸਟਿਚ ਕਰਵਾ ਕੇ ਸੂਟ ਸਾਡੇ ਤੋਂ ਜਿਹੜੇ ਹੈ ਮੰਗਵਾ ਸਕਦੇ ਹੋ ਜਾਂ ਵਰਕ ਕਰਵਾ ਕੇ ਵੀ ਮੰਗਵਾ ਸਕਦੇ ਹੋ। ਨਾਲ ਦੁਪੱਟਾ ਰੈਡੀ ਤੁਹਾਡੇ ਬਜਟ ਦੇ ਅਕੋਰਡਿੰਗ ਕਰਾਂਗੇ। ਕਈ ਭੈਣਾਂ ਸਾਡੇ ਤੇ ਵੀ ਛੱਡ ਦਿੰਦੀਆਂ ਜੀ ਵੀ ਤੁਸੀਂ ਆਪੇ ਆਪਦੀ ਮਰਜ਼ੀ ਨਾਲ ਇੰਨੇ ਕੁ ਬਜਟ ਤੇ ਐਦਾਂ ਦਾ ਸੂਟ ਰੈਡੀ ਕਰਵਾ ਦਿਓ। ਉਹ ਵੀ ਅਸੀਂ ਬਹੁਤ ਹੀ ਵਧੀਆ ਆਪਦੇ ਸਾਡੇ ਤੇ ਛੱਡਿਆ ਵੀ ਅਸੀਂ ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਕਰਵਾ ਕੇ ਤੁਹਾਨੂੰ ਦੇਵਾਂਗੇ।
ਹਾਂਜੀ, ਵੀਡੀਓ ਦਾ ਅਗਲਾ ਸੂਟ ਕਾਟਨ 'ਚ ਰਹੇਗਾ, ਬਹੁਤ ਹੀ ਜ਼ਿਆਦਾ ਸੋਹਣਾ ਟੀਸਟਾ ਬ੍ਰਾਂਡ ਦੀ ਕਾਟਨ ਰਹੇਗੀ ਤੇ ਕਲਰ ਤੇ ਪ੍ਰਿੰਟ ਤੁਸੀਂ ਦੇਖ ਹੀ ਸਕਦੇ ਹੋ। ਇਹ ਵੀ ਆਪਾਂ ਉਸੇ ਭੈਣ ਨੂੰ ਬਾਹਰ ਭੇਜ ਰਹੇ ਹਾਂ ਕਾਟਨ ਦਾ ਸੂਟ। ਸਿੰਪਲ ਸੋਬਰ ਜਿਹਾ ਉਹਨਾਂ ਨੇ ਕਿਹਾ ਸੀ, ਸਲਵਾਰ ਨਾਲ ਦੀ ਓਨਲੀ ਪਾਈਪਿੰਗ ਦੇ ਕੇ ਇਸ ਤਰ੍ਹਾਂ ਬਹੁਤ ਹੀ ਸੋਹਣਾ ਕਲਰ ਪ੍ਰਿੰਟ ਹੈ, ਨਾਲ ਪਰਪਲ ਸ਼ੇਡ ਦੀ ਰੱਖੀ ਹੈ ਬਾਟਮ। ਤੁਸੀਂ ਇਹਦੇ ਚੋਂ ਕਿਸੇ ਹੋਰ ਕਲਰ ਦੀ ਵੀ ਬਾਟਮ ਰਖਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਇਹ ਟੀਸਟਾ ਬ੍ਰਾਂਡ 'ਚ ਫੈਬਰਿਕ ਰਹੇਗਾ ਤੇ ਲਾਈਨਿੰਗ ਲੱਗ ਕੇ ਬਣਵਾ ਸਕਦੇ ਹੋ ਤਾਂ ਜ਼ਿਆਦਾ ਵਧੀਆ, ਵੈਸੇ ਬਿਨਾਂ ਲਾਈਨਿੰਗ ਤੋਂ ਵੀ ਬਣ ਜਾਂਦਾ, ਆਪਾਂ ਇਹ ਲਾਈਨਿੰਗ ਨਾਲ ਰੈਡੀ ਕਰਵਾਇਆ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਕਲਰ ਪ੍ਰਿੰਟ ਦੇ ਵਿੱਚ ਸਾਡੇ ਤੋਂ ਸੂਟ ਤੁਸੀਂ ਹੋਰ ਬਾਏ ਕਰ ਸਕਦੇ ਹੋ। ਹਾਂਜੀ, ਵੀਡੀਓ ਦਾ ਅਗਲਾ ਸੂਟ ਦੇਖੋ, ਰਹੇਗਾ ਉਸੇ ਤਰ੍ਹਾਂ ਹੀ ਟੀਸਟਾ ਬ੍ਰਾਂਡ ਦੇ ਵਿੱਚ ਕਾਟਨ ਰਹੇਗੀ। ਕਲਰ ਪ੍ਰਿੰਟ ਦੇਖੋ, ਬਹੁਤ ਹੀ ਜ਼ਿਆਦਾ ਸੋਹਣੀ ਇਹਦੀ ਕਲਰ ਪ੍ਰਿੰਟਿੰਗ ਹੈ। ਯੈਲੋ ਜਿਹੜਾ ਹੈਗਾ ਕਰੀਮ ਜਿਹੇ ਬੇਸ ਦੇ ਵਿੱਚ ਬਹੁਤ ਸੋਹਣੀ ਜਿਹੜੇ ਹੈਗੇ ਯੈਲੋ ਪਿੰਕ ਫਲਾਵਰਸ ਦਿੱਤੇ ਹੋਏ ਆ। ਬਹੁਤ ਹੀ ਬਾ ਕਮਾਲ ਦੀ ਤੁਸੀਂ ਦੇਖ ਸਕਦੇ ਹੋ ਪ੍ਰਿੰਟਿੰਗ ਹੈ, ਬਹੁਤ ਜ਼ਿਆਦਾ ਸੋਹਣੀ ਹੈ ਜੀ। ਨਾਲ ਪਲੇਨ ਯੈਲੋ ਲੈਮਨ ਜੀ ਹੈਗੀ ਹੈ ਇਹਦੇ ਬਾਟਮ, ਵੇਖ ਸਕਦੇ ਹੋ ਤੁਸੀਂ। ਇਹ ਉਹਨਾਂ ਨੇ ਸਿੰਪਲ ਹੀ ਆਪਾਂ ਨੂੰ ਕਿਹਾ ਸੀਗਾ, ਇਸੇ ਤਰ੍ਹਾਂ ਹੀ ਆਪਾਂ ਪਟਿਆਲਾ ਸਲਵਾਰ ਦੇ ਨਾਲ ਰੈਡੀ ਕੀਤਾ ਤੇ ਉਸੇ ਤਰ੍ਹਾਂ ਨਾਲ ਪਾਈਪਿੰਗ ਦਿੱਤੀ ਹੈ ਚੌਕਾਂ ਤੇ, ਤੇ ਜਿਹੜਾ ਹੈਗਾ ਗਲੇ ਦਾ ਇਸ ਤਰ੍ਹਾਂ ਪੋਟਲੀ ਬਟਨ ਦੇ ਕੇ ਆਪਾਂ ਡਿਜ਼ਾਈਨਿੰਗ ਕਰਵਾਤੀ ਹੈ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜਿਹੜੇ ਭੈਣ ਦੇ ਰੈਡੀ ਹੋਏ ਆ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਵੀ ਸਾਡੇ ਤੋਂ ਸਟਿਚ ਕਰਵਾ ਕੇ ਮੰਗਵਾ ਸਕਦੇ ਹੋ ਜੀ। ਬਾਹਰਲੀਆਂ ਭੈਣਾਂ ਖਾਸ ਕਰਕੇ, ਉਹਨਾਂ ਨੂੰ ਤਾਂ ਅਸੀਂ ਸਟਿਚ ਕਰਵਾ ਕੇ ਹੀ ਸੂਟ ਭੇਜਦੇ ਹਾਂ। ਤੇ ਨਾਪ ਹੈ ਜਿਹੜਾ ਬਿਲਕੁਲ ਪਰਫੈਕਟ ਵਧੀਆ ਦਿਆ ਕਰੋ, ਫਿਰ ਕੋਈ ਕੰਪਲੇਂਟ ਨਹੀਂ ਜੀ ਸਟਿਚਿੰਗ ਦੀ ਹੈ ਆਉਂਦੀ। ਤੇ ਦੁਪੱਟੇ ਵਗੈਰਾ ਜਿਹੜਾ ਹੈ ਫੈਬਰਿਕ ਵਗੈਰਾ ਗੁੱਡ ਕੁਆਲਿਟੀ ਦਾ ਮਿਲੂਗਾ, ਕੋਈ ਕਨਫਿਊਜ਼ਨ ਨਹੀਂ ਰੱਖਣੀ ਤੁਸੀਂ। ਤੇ ਬਾਕੀ ਜਿਹੜੇ ਵੀ ਤੁਹਾਨੂੰ ਇਹਦੇ ਚੋਂ ਪਸੰਦ ਆਉਣਗੇ, ਸਕਰੀਨਸ਼ਾਟ ਲੈ ਕੇ ਸਾਨੂੰ ਦਿੱਤੇ ਗਏ WhatsApp number ਤੇ ਭੇਜ ਦਿਓ। ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।